ਕਿੰਨੀ ਕੁ ਲੁੱਟ ਪਾਈ ਪਈ ਇਹ ਤਾਂ ਦੱਸ ਦਿਓ।
ਲੁੱਟ ਪਾਈ ਹੈ ਤਾਂ ਹੀ ਤਾਂ ਲੁੱਟ ਦੀ ਮੁਬਾਰਕਬਾਦ ਦੇਣ ਆਏ ਹੋ ਤੁਸੀਂ।
ਮੁਬਾਰਕਬਾਦ। ਜੋ ਸ਼ਾਟ ਚੱਲ ਰਿਹਾ ਸੀ ਨਾ ਉਹਨੇ, ਮਤਲਬ ਗਾਣੇ ਦਾ ਵਟਐਵਰ, ਜਿੱਦਾਂ ਵੀ ਜੋ ਵੀ ਸ਼ਾਟ ਸੀ, ਲਾਈਕ ਥੋੜਾ ਗੁੱਸਾ ਕਰ ਰਿਹਾ, ਮਤਲਬ ਗੁੱਸੇ 'ਚ ਹੱਸਦੇ ਜ਼ਿਆਦਾ ਸੋਹਣੇ ਲੱਗਦੇ ਆ।
ਤੁਹਾਨੂੰ ਪਤਾ, ਕੱਲ ਮੈਂ ਸੈੱਟ ਤੇ ਕਿਸੇ ਗੱਲੋਂ ਨਾਰਾਜ਼ ਹੋ ਗਈ ਸੀ ਕਿ ਮੇਰੀ ਟੀਮ ਮੈਨੂੰ ਪੁੱਛ, ਤੁਸੀਂ ਗੁੱਸੇ ਵੀ ਹੁੰਦੇ ਹੋ? ਅਸੀਂ ਤਾਂ ਕਦੇ ਦੇਖਿਆ ਹੀ ਨਹੀਂ ਕਿ ਤੁਸੀਂ ਦੇਖਿਆ ਨਹੀਂ। ਕਰਦੀ ਆ ਕਰਦੀ ਆ ਮੈਂ ਗੁੱਸਾ। ਹਾਏ, ਇਹ ਤਾਂ ਜ਼ਿਆਦਾ ਪੁੱਛ ਲਿਆ ਤੁਸੀਂ, but it's gonna be fun and ਸਾਰਿਆਂ ਇਹ ਇਦਾਂ ਨਹੀਂ ਆ ਵੀ ਇੱਕ ਇੱਕ ਦੀ ਕਹਾਣੀ ਆ, ਹੈ ਨਾ, ਸਾਰਿਆਂ ਦੀ ਮਿਲੀ ਜੁਲੀ ਜੀ ਕਹਾਣੀ ਆ, ਸਾਰਿਆਂ ਦਾ ਬਰਾਬਰ ਦਾ ਹਿੱਸਾ ਆ।
ਹੂੰ ਹੂੰ Hello Guddan, how are you?
Oh my God, that is so sweet. Thank you so much. I'm good. <laughs> ਮੈਨੂੰ ਇੱਕਦਮ ਤਾਂ ਮੈਂ ਉਹ ਰਹਿ ਗਈ।
ਹੈ ਨਾ, ਲਾਈਕ what ਜੀ।
Yeah, thank you, thank you.
ਸੋ ਪਹਿਲਾਂ ਤਾਂ ਕੰਗ੍ਰੈਚੁਲੇਸ਼ਨ ਜੀ। ਸੋ ਨਵੀਂ ਮੂਵੀ ਤੁਸੀਂ ਸ਼ੂਟ ਕਰਦੇ ਪਏ ਹੋ, ਸੋ ਕਿੰਨੀ ਕੁ ਲੁੱਟ ਪਾਈ ਪਈ ਇਹ ਤਾਂ ਦੱਸ ਦਿਓ।
ਜੀ, thank ਲੁੱਟ ਪਾਈ ਹੈ ਤਾਂ ਹੀ ਤਾਂ ਲੁੱਟ ਦੀ ਮੁਬਾਰਕਬਾਦ ਦੇਣ ਆਏ ਹੋ ਤੁਸੀਂ।
ਮੁਬਾਰਕਬਾਦ।
ਤੇ ਯੈਸ, ਬਹੁਤ ਵਧੀਆ ਸ਼ੂਟ ਹੋ ਰਿਹਾ ਐਂਡ ਬਹੁਤ ਵਧੀਆ ਟੀਮ ਦੇ ਐਫਰਟਸ ਨੇ and I'm really enjoying working with all of them.
ਬਿਲਕੁਲ ਜੀ। ਹੂੰ ਜੀ, ਹੂੰ
Harish ji ਨੇ ਨਾਲ, and we all know he is a phenomenal actor, ਤੇ ਬਹੁਤ ਕੁਝ ਸਿੱਖਣ ਨੂੰ ਮਿਲ ਰਿਹਾ ਐਂਡ ਬਹੁਤ ਵਧੀਆ ਸ਼ੂਟ ਹੋ ਰਿਹਾ till now.
ਜੀ। Okay okay okay. ਸੋ ਉਹਨਾਂ ਦੇ ਕਿਰਦਾਰ ਦਾ ਨਾਮ ਸ਼ੁਭ ਆ, ਰਾਈਟ ਹੈ ਨਾ?
ਹਾਂਜੀ,
ਸੋ ਤੁਹਾਡੇ ਕਿਰਦਾਰ ਦਾ ਨਾਮ ਕੀ ਆ? ਇਹ ਦੱਸ ਸਕਦੇ ਆ, ਇੰਨਾ ਕੁ ਦੱਸ ਸਕਦੇ ਆ।
ਤੁਹਾਨੂੰ ਨਿਆਮਤ। ਤੇ ਅਗਲੀ ਵਾਰੀ ਜਦੋਂ ਆਪਾਂ ਮਿਲਾਂਗੇ ਨਾ, ਤੇ ਤੁਸੀਂ ਮੈਨੂੰ ਲੱਗਦਾ ਹੈਲੋ ਨਿਆਮਤ ਕਹੋਗੇ ਫਿਰ। ਇਹ ਮੇਰੀ ਦਿਲ ਦਿਲੋਂ ਚਾਅ ਆ।
ਰੀਅਲੀ?
ਹਾਂਜੀ।
ਮਤਲਬ ਕਿ ਸਕ੍ਰਿਪਟ ਬਹੁਤ ਪਿਆਰੀ ਹੋਣ ਵਾਲੀ ਆ, ਇਹਨਾਂ ਨੂੰ ਆਬਵੀਅਸਲੀ ਪਤਾ ਆ, ਤੇ ਸਾਨੂੰ ਇਹ let's try ਕਰਦੇ ਆ ਕਿ ਰਿਵੀਲ ਕਰਨ ਕਿ ਨਾ ਕਰਨ। ਅੱਛਾ ਜੀ, ਇਹ ਲੁੱਟ ਦੇ ਵਿੱਚ ਤੁਹਾਡਾ ਕਿੰਨਾ ਕੁ ਹੱਥ ਆ?
ਲੁੱਟ, ਹਾਏ, ਇਹ ਤਾਂ ਜ਼ਿਆਦਾ ਪੁੱਛ ਲਿਆ ਤੁਸੀਂ, but it's gonna be fun and ਸਾਰਿਆਂ ਇਹ ਇਦਾਂ ਨਹੀਂ ਆ ਵੀ ਇੱਕ ਇੱਕ ਦੀ ਕਹਾਣੀ ਆ, ਹੈ ਨਾ, ਸਾਰਿਆਂ ਦੀ ਮਿਲੀ ਜੁਲੀ ਜੀ ਕਹਾਣੀ ਆ, ਸਾਰਿਆਂ ਦਾ ਬਰਾਬਰ ਦਾ ਹਿੱਸਾ ਆ and it's a fun it's gonna be a fun watch.
ਹੂੰ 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 Okay okay. ਮਤਲਬ ਕਿ ਤੁਹਾਡਾ ਕਿਰਦਾਰ ਕਿੱਦਾਂ ਦਾ, ਥੋੜਾ ਚੁਲਬੁਲਾ ਹੋਵੇਗਾ, ਰੋਮਾਂਟਿਕ ਕਾਈਂਡ ਆਫ, ਜਾਂ ਫਿਰ ਗੁੱਸੇ ਵਾਲਾ ਹੋਵੇਗਾ? ਸੋ
ਤੇ ਸਾਡੀ ਫਿਲਮ 'ਚ ਨਾ ਸਾਰਾ ਕੁਛ ਆ, ਰੋਮਾਂਸ ਵੀ ਆ, ਥ੍ਰਿਲ ਵੀ ਆ, ਕਾਮੇਡੀ ਵੀ ਆ, ਤੇ ਕਿਉਂਕਿ ਸਾਰਾ ਕੁਛ ਆ ਤੇ ਸਾਰੇ ਸਾਰਾ ਤੜਕਾ ਲੈ ਕੇ ਆਉਣਗੇ ਮਤਲਬ।
ਹਾਂ ਹੂੰ ਹੂੰ ਓਕੇ
ਤੇ ਮੇਰਾ ਕੈਰੈਕਟਰ ਵੀ ਚੁਲਬੁਲਾ ਵੀ ਆ, ਬਟ ਇਮੋਸ਼ਨਲ ਵੀ ਆ।
ਓਕੇ, ਠੀਕ ਹੈ।
ਇੱਕ ਰੋਲਰ ਕੋਸਟਰ ਦੀ ਜਰਨੀ ਆ ਸਾਰਿਆਂ ਦੀ।
ਕਨਿਕਾ ਗੁੱਸਾ ਵੀ ਕਰਦੀ ਆ, ਮਤਲਬ ਕਿ ਜੋ ਸ਼ਾਟ ਚੱਲ ਰਿਹਾ ਸੀ ਨਾ ਉਹਨੇ, ਮਤਲਬ ਗਾਣੇ ਦਾ ਵਟਐਵਰ, ਜਿੱਦਾਂ ਵੀ ਜੋ ਵੀ ਸ਼ਾਟ ਸੀ, ਲਾਈਕ ਥੋੜਾ ਗੁੱਸਾ ਕਰ ਰਿਹਾ, ਮਤਲਬ ਗੁੱਸੇ 'ਚ ਹੱਸਦੇ ਜ਼ਿਆਦਾ ਸੋਹਣੇ ਲੱਗਦੇ ਆ।
ਹਾਂ, ਤੁਹਾਨੂੰ ਪਤਾ, ਕੱਲ ਮੈਂ ਸੈੱਟ ਤੇ ਕਿਸੇ ਗੱਲੋਂ ਨਾਰਾਜ਼ ਹੋ ਗਈ ਸੀ ਕਿ ਮੇਰੀ ਟੀਮ ਮੈਨੂੰ ਪੁੱਛ, ਤੁਸੀਂ ਗੁੱਸੇ ਵੀ ਹੁੰਦੇ ਹੋ? ਅਸੀਂ ਤਾਂ ਕਦੇ ਦੇਖਿਆ ਹੀ ਨਹੀਂ ਕਿ ਤੁਸੀਂ ਦੇਖਿਆ ਨਹੀਂ।
ਹਾਂ,
ਕਰਦੀ ਆ ਕਰਦੀ ਆ ਮੈਂ ਗੁੱਸਾ।
ਤੁਸੀਂ ਸੱਸ ਨਹੀਂ ਬਣੇ ਦੇਖਿਆ ਇਹਨਾਂ ਨੂੰ ਹੈ?
ਆਹੋ, ਹਾਏ, ਤੇ ਇਹਨਾਂ ਦਾ ਮਤਲਬ ਹੈ ਸੱਸ ਹਮੇਸ਼ਾ ਗੁੱਸੇ 'ਚ ਹੁੰਦੀ ਆ।
ਦੱਸੋ ਇਹਨਾਂ ਨੂੰ।
ਐਦਾਂ ਨਹੀਂ, ਇਹ ਨਾ ਇਹੀ ਕੁੜੀਆਂ ਨੇ ਨਾਮ ਖਰਾਬ ਕੀਤਾ ਹੋਇਆ ਸੱਸਾਂ ਦਾ।
ਹਾਂ ਹਾਂ ਹਾਂ, ਮੇਰਾ ਤਾਂ ਵਿਆਹ ਹੋ ਗਿਆ, ਮੈਂ ਹੀ ਖਰਾਬ ਕੀਤਾ।
ਉਹ ਤੇ ਤੁਹਾਡਾ ਹੋ ਗਿਆ, ਤੁਹਾਡੀ ਵਾਲੀ ਕਿ ਕਿ ਨਹੀਂ ਹੋਇਆ?
ਉਹ ਨਹੀਂ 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 ਨਹੀਂ।
ਅੱਛਾ, ਪਿਆਰੀਆਂ ਹੁੰਦੀਆਂ ਨੇ ਯਾਰ, ਅਸੀਂ ਉਹ ਬਣਨਾ ਇੱਕ ਦਿਨ ਸਾਸ ਜਾ ਕੇ।
ਹੂੰ ਡੈਫੀਨਿਟਲੀ ਡੈਫੀਨਿਟਲੀ, ਹੈ ਨਾ ਜੀ। ਸੋ ਜਿਵੇਂ ਉਹ ਵੀ ਕਿਰਦਾਰ ਸਾਨੂੰ ਚੰਗਾ ਲੱਗਾ ਸੀ, ਇਸ ਫਿਲਮ ਦੇ ਵਿੱਚ ਵੀ ਕਿਰਦਾਰ ਵੱਖਰਾ ਹੋਣ ਵਾਲਾ ਆ। ਸੋ ਜ਼ੋਂਬੀਲੈਂਡ ਦੇ ਵਿੱਚ ਵੀ ਕਿਰਦਾਰ ਸਾਰਿਆਂ ਨੂੰ ਬਹੁਤ ਪਸੰਦ ਆਇਆ ਸੀ।
ਯਾ ਯਾ ਕੋਕੋ ਕੋਕੋ।
ਨਾਓ ਵਾਟਸ ਕੋਕੋ, ਯੈਸ, ਮਤਲਬ ਕਿ ਸਾਰਿਆਂ ਨੇ ਬਹੁਤ ਪਸੰਦ ਕੀਤਾ ਸੀ। ਲਾਈਕ ਮਤਲਬ ਕਨਿਕਾ ਦਾ ਇੱਕ ਅਲੱਗ ਹੀ ਰੂਪ ਨਿਖਰ ਕੇ ਆਇਆ ਹੈ ਨਾ, ਚਾਹੇ ਉਹ ਗਾਣਿਆਂ ਦੇ ਵਿੱਚ ਹੋਵੇ, ਚਾਹੇ ਹੁਣ ਫਿਲਮਾਂ ਦੇ ਵਿੱਚ ਹੋਵੇ, ਸਮਥਿੰਗ ਲਾਈਕ ਬਿਗ ਜਾਂ ਫਿਰ ਨਵਾਂ ਜਾਂ ਫਿਰ ਕਿਉਰਿਓਸਿਟੀ ਨਹੀਂ ਰਹਿੰਦੀ, ਉਹ ਚੀਜ਼ਾਂ ਤੁਸੀਂ ਲੈ ਕੇ ਆ ਰਹੇ ਹੋ। ਆਪਣੇ ਆਪ ਨੂੰ ਵੀ ਇਹ ਲੱਗ ਰਿਹਾ ਕਿ ਨਹੀਂ, ਹੁਣ ਕਨਿਕਾ ਕੁਝ ਵੱਖਰਾ ਕਰ ਰਹੀ ਹੈ ਹਰ ਮੋੜ ਤੇ?
ਇਹੀ ਕੋਸ਼ਿਸ਼ ਹੈ ਮੇਰੀ। ਐਕਚੁਅਲੀ ਮੈਂ ਤੁਹਾਡੇ ਤੋਂ ਪਹਿਲਾਂ ਕਿਸੇ ਨਾਲ ਹੁਣੇ ਇੰਟਰਵਿਊ ਕਰ ਰਹੀ ਸੀਗੀ ਤੇ ਉਹਨਾਂ ਨੇ ਮੈਨੂੰ ਪੁੱਛਿਆ ਵੀ ਤੁਸੀਂ ਸੋਚਦੇ ਹੋ ਮੂਵੀ ਸਾਈਨ ਕਰਨ ਤੋਂ ਪਹਿਲਾਂ?
ਹੂੰ
ਤੇ ਮੈਂ ਉਹਨਾਂ ਨੂੰ ਇਹੀ ਦੱਸ ਰਹੀ ਸੀ, ਆਫ ਕੋਰਸ ਸੋਚਦੇ ਹਾਂ।
ਹੂੰ ਹੂੰ ਹੂੰ
ਤੇ ਹੁਣ ਨਾ ਜਦੋਂ ਤੁਸੀਂ ਇੱਕ, ਮੈਂ ਬਹੁਤ ਪ੍ਰੈਕਟੀਕਲੀ ਉਹਨਾਂ ਨਾਲ ਗੱਲ ਕਰ ਰਹੀ ਸੀ ਵੀ ਜਦੋਂ ਤੁਸੀਂ ਇੱਕ ਫਾਈਨੈਂਸ਼ਲੀ ਇੱਕ ਲੈਵਲ ਤੱਕ ਸਿਕਿਉਰ ਹੋ ਜਾਂਦੇ ਹੋ ਨਾ, ਫਿਰ ਤੁਸੀਂ ਸਿਰਫ ਕੰਮ ਕਰਨ ਲਈ ਕੰਮ ਨਹੀਂ ਕਰਦੇ ਵੀ ਮੈਨੂੰ ਵੀ ਚਾਹੀਦਾ ਵੀ for the money or maybe to increase the number of your projects. ਫਿਰ ਤੁਸੀਂ ਇਹ ਸੋਚਦੇ ਹੋ ਵੀ ਤੁਸੀਂ ਆਪਦੀ ਆਡੀਅੰਸ ਨਾਲ ਕਿਵੇਂ ਜੁੜਨਾ ਚਾਹੁੰਦੇ ਹੋ, ਹੈ ਨਾ?
ਐਕਚੁਅਲ 'ਚ
ਅਤੇ ਉਹ ਮੇਰਾ ਹੁਣ ਇਹੀ ਰਹਿੰਦਾ ਵੀ ਕਿਸੇ ਤਰੀਕੇ ਨਾਲ, ਕਿਹੜੀ ਚੀਜ਼ ਨਾਲ, ਕਿਹੜੇ ਕੈਰੈਕ ਕਿਹੜੇ ਕੈਰੈਕਟਰ ਨਾਲ ਮੈਂ ਆਪਦੀ ਆਡੀਅੰਸ ਨਾਲ ਹੁਣ ਜੁੜਨਾ ਚਾਹੁੰਦੀ ਹਾਂ, ਅਤੇ ਉਹੀ ਮੇਰਾ ਐਫਰਟ ਚੱਲ ਰਿਹਾ। ਜਿਵੇਂ ਜ਼ੋਂਬੀਲੈਂਡ 'ਚ ਵੀ ਇੱਕ ਵੱਖਰਾ ਜਿਹਾ ਕਨਸੈਪਟ ਸੀਗਾ ਸੀਗਾ through out film the. Of course Coco still she was a next door girl, but the project in itself ਥੋੜ੍ਹਾ ਜਿਹਾ ਡਿਫਰੈਂਟ ਸੀਗਾ, ਹੈ ਨਾ?
ਹੂੰ
ਅਤੇ ਉਹੀ ਉੱਦਾਂ ਦਾ ਹੀ ਇਹ ਕਨਸੈਪਟ ਆ, ਅਤੇ ਇਹ ਮੇਰੀ ਕੋਸ਼ਿਸ਼ ਆ ਵੀ ਮੈਂ ਹੁਣ ਥੋੜ੍ਹੀ ਜਿਹੀ ਵੱਖਰੇ ਤਰੀਕੇ ਨਾਲ ਆਡੀਅੰਸ ਨਾਲ ਕਨੈਕਟ ਹੋਵਾਂ।
ਪਹਿਲਾਂ ਤੋਂ ਹੀ ਚੂਜ਼ੀ ਸੀ ਵੈਸੇ? ਹਰ ਕੋਈ ਕੁੜੀਆਂ ਵੈਸੇ ਵੀ ਚੂਜ਼ੀ ਹੁੰਦੀਆਂ ਹੈ ਨਾ, ਅ, ਮਤਲਬ ਕਿ ਆਪਣੇ ਕਰੈਕਟਰ ਨੂੰ ਲੈ ਕੇ, ਸਕ੍ਰਿਪਟ ਨੂੰ ਲੈ ਕੇ।
ਕੁੜੀਆਂ ਵੈਸੇ ਵੀ ਚੂਜ਼ੀ ਹੁੰਦੀਆਂ, ਲਾਈਫ 'ਚ ਵੀ ਹੁੰਦੀਆਂ,
ਹਾਂ, ਮੈਂ ਉਹੀ ਕਿਹਾ, ਕੁੜੀਆਂ ਦਾ ਵੈਸੇ ਵੀ ਚੂਜ਼ੀ, ਇਹ ਗੱਲ ਕਿਤੇ ਹੋਰ ਚੱਲ ਜਾਣੀ ਹੈ, ਹੈ ਨਾ ਜੀ?
ਬਟ ਵਧੀਆ ਗੱਲ ਹੈ, ਹੋਣੇ ਚਾਹੀਦਾ ਹੈ ਨਾ।
ਹਾਂ, ਐਕਚੁਅਲ ਦੇ ਵਿੱਚ ਹੈ ਨਾ। ਅੱਛਾ, ਕਿੰਨਾ ਕੁ ਚੂਜ਼ੀ ਹੋਣਾ ਚਾਹੀਦਾ ਫਿਰ ਜੇ ਗੱਲ ਇੱਥੇ ਆਉਂਦੀ ਹੈ ਤੇ ਕਿੰਨਾ ਕੁ ਚੂਜ਼ੀ ਹੋਣਾ ਚਾਹੀਦਾ ਹਰ ਇੱਕ ਚੀਜ਼ ਨੂੰ ਲੈ ਕੇ? ਨਹੀਂ ਤਾਂ ਬਹੁਤ ਜਣੇ ਇੱਦਾਂ ਕਹਿੰਦੇ ਕਿ ਕੁੜੀਆਂ ਨਖਰੇ ਬਹੁਤ ਕਰਦੀਆਂ, ਚੂਜ਼ੀ ਤੇ ਨਖਰੇ ਦੇ ਵਿੱਚ ਸ਼ਾਇਦ ਉਹਨਾਂ ਨੂੰ ਫਰਕ ਨਹੀਂ ਪਤਾ।
ਬਟ ਮੈਨੂੰ ਲੱਗਦਾ ਇਹ ਤਾਂ ਸਾਡਾ ਜਨਮ ਸਿੱਧ ਅਧਿਕਾਰ ਆ, ਮਤਲਬ ਹਾਂ, ਮਤਲਬ ਕੁੜੀਆਂ ਅਸੀਂ ਮਤਲਬ ਲਕਸ਼ਮੀ you know, ਇੰਨਾ ਕੁ ਤਾਂ ਬਣਦਾ।
ਅਧਿਕਾਰ ਆ, ਇਹ ਇਹ ਸ਼- ਬਹੁਤ ਸੋਹਣਾ ਬੋਲਿਆ ਤੁਸੀਂ, ਜਨਮ ਸਿੱਧ ਅਧਿਕਾਰ ਆ। ਜੇਕਰ ਅਸੀਂ ਨਖਰੇ ਹੀ ਨਾ ਕੀਤੇ ਹੈ ਨਾ, ਫਿਰ ਮਜ਼ਾ ਜਿਹਾ ਨਹੀਂ ਆਉਣਾ, ਹੈ ਨਾ?
ਹਾਂ, ਇਹ ਤਾਂ ਮਜ਼ਾ ਨਹੀਂ ਆਉਣਾ, ਸਾਨੂੰ ਹੀ ਨਹੀਂ ਆਉਣਾ, ਤੁਹਾਨੂੰ ਵੀ ਨਹੀਂ ਆਉਣਾ ਦੇਖਦੇ ਹੋਏ, ਲੱਗਣਾ ਐ ਠੀਕ ਆ ਜਦੋਂ ਤੱਕ ਐ ਨਾ ਕਰੀਏ।
ਐ ਨਾ ਕਰੀਏ, ਡੈਫੀਨੇਟਲੀ। ਅੱਛਾ, ਸੋ ਅਸੀਂ ਤੁਹਾਨੂੰ ਹੁਣ ਅ, ਮਤਲਬ ਕਿ ਇਨ ਫਿਊਚਰ ਗਾਣਿਆਂ ਦੇ ਵਿੱਚ ਵੀ ਦੇਖ ਸਕਦੇ ਹਾਂ ਕਨਿਕਾ, ਜਾਂ ਸਿਰਫ ਹਜੇ ਮਤਲਬ ਮੂਵੀ ਵੱਲ ਜ਼ਿਆਦਾ ਧਿਆਨ ਆ?
ਹਾਂ, ਯਾਰ ਮੈਂ ਕਦੇ ਵੀ ਨਾ ਕਦੇ ਵੀ ਆਪ ਨੂੰ ਆਪਦੇ ਆਪ ਨੂੰ ਇੱਦਾਂ ਨਹੀਂ ਕੀਤਾ ਵੀ ਮੈਂ ਹੁਣ ਇਹੀ ਕਰਨਾ। ਮਤਲਬ ਹਮੇਸ਼ਾ ਤੋਂ ਹੀ ਜਦੋਂ ਮੈਂ ਟੀ ਵੀ ਵੀ ਮੇਰਾ ਟੀ ਵੀ ਸ਼ੋਅ ਖਤਮ ਹੋਇਆ, ਫਿਰ ਮੈਨੂੰ ਲੋਕੀ ਪੁੱਛਣ ਲੱਗੇ ਜਦੋਂ ਮੈਨੂੰ ਫਿਲਮ 'ਚ ਦੇਖਿਆ ਵੀ ਹੁਣ ਤੁਸੀਂ ਫਿਲਮ ਟੀ ਵੀ ਨਹੀਂ ਕਰੋਗੇ?
ਹਾਂਜੀ ਹਾਂਜੀ ਹਾਂ।
ਅਤੇ ਮੈਂ ਉਹਦੇ ਲਈ ਵੀ ਕਦੇ ਮਨਾ ਨਹੀਂ ਕੀਤਾ। ਇੱਦਾਂ ਹੀ ਮੈਂ ਗਾਣੇ ਲਈ ਵੀ ਕਦੇ ਮੈਂ ਕਦੇ ਮਨਾ ਨਹੀਂ ਕੀਤਾ। ਆਫ ਕੋਰਸ ਤੁਸੀਂ ਚੂਜ਼ੀ ਹੋ ਜਾਂਦੇ ਹੋ, ਮੈਂ ਹੁਣ ਇੱਦਾਂ ਦਾ ਕਰਨਾ, ਉਹ ਜ਼ਰੂਰ ਆ, ਪਰ ਮੈਨੂੰ ਗਾਣਿਆਂ ਤੋਂ ਕੋਈ ਦਿੱਕਤ ਨਹੀਂ, ਮੈਨੂੰ ਟੀ ਵੀ ਤੋਂ ਕੋਈ ਦਿੱਕਤ ਨਹੀਂ, ਮੈਨੂੰ ਕਿਸੇ
ਬਟ ਵਨ ਮੋਰ ਥਿੰਗ ਕਿ ਲਾਈਕ ਫਿਰ ਨਾ ਜਦੋਂ ਤੁਸੀਂ ਫਿਲਮਾਂ ਦੇ ਵਿੱਚ ਵੱਲ ਚਲੇ ਜਾਂਦੇ ਹੋ, ਵੱਡੇ ਵੱਡੇ ਪ੍ਰੋਜੈਕਟ ਮਿਲਣ ਲੱਗ ਜਾਂਦੇ ਆ, ਤਾਂ ਨਾ ਤੁਹਾਡੇ ਕੋਲ ਟਾਈਮ ਥੋੜ੍ਹਾ ਘੱਟ ਰਹਿ ਜਾਂਦਾ ਆ।
ਇਹ ਤਾਂ ਵਧੀਆ ਗੱਲ ਹੈ। ਜੇ ਇੱਦਾਂ ਹੋਇਆ ਫਿਰ ਉਹ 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 ਵੱਖਰੀ ਗੱਲ ਆ, ਬਟ ਨਹੀਂ, otherwise I would love to do a nice.
That's good. ਕੁਝ ਛੁੱਟਿਆ ਤਾਂ ਨਹੀਂ ਹੱਥੋਂ? ਮਤਲਬ ਕਿ ਆਹ ਰਹਿ ਗਿਆ, ਮੈਂ ਕਰਨਾ ਸੀ, ਕੁਛ ਇੱਦਾਂ ਤਾਂ ਨਹੀਂ ਵੀ ਸਕ੍ਰਿਪਟ, ਮਤਲਬ ਕਿ ਮੂਵੀ ਕਰ ਰਹੇ ਹੁਣ ਵੀ ਬਹੁਤ ਵਧੀਆ ਗਾਣੇ ਦੀ ਆਫਰ ਆਈ ਆ, ਬਟ ਮੇਰਾ ਸ- ਮਤਲਬ ਕਿ ਜਿਹੜਾ ਸਕੇਡਿਊਲ ਆ ਉਹ ਥੋੜ੍ਹਾ ਟਾਈਟ ਆ, ਮੈਂ ਨਹੀਂ ਕਰ ਸਕਦੀ, ਇੱਦਾਂ ਦਾ ਹੋਇਆ?
ਗਾਣਾ ਤਾਂ ਨਹੀਂ, ਇੱਕ ਫਿਲਮ ਛੁੱਟੀ ਆ।
ਓਕੇ।
ਮੈਂ ਕੱਲ੍ਹ ਹੀ ਇਹਨਾਂ ਨਾਲ ਲੜਦੀ ਲੜ ਰਹੀ ਸੀਗੀ ਕਿਉਂਕਿ ਮੈਨੂੰ ਸ਼ਡਿਊਲ ਕਲੀਅਰ ਨਹੀਂ ਸੀਗਾ ਅਤੇ ਉਹ ਰਹਿ ਗਈ।
ਹਾਂ,
ਮੈਂ ਕਿਹਾ ਤੁਸੀਂ ਮੈਨੂੰ ਦੱਸਿਆ ਨਹੀਂ, ਇਹ ਤਾਂ ਮੈਂ ਛੱਡਤੀ ਤੁਹਾਡੇ ਕਰਕੇ, ਹੁਣ ਮੈਨੂੰ ਕੁਝ ਹੋਰ ਪਤਾ ਲੱਗ ਗਿਆ।
ਛੱਡ ਕੇ।
ਬਟ ਇਹ ਤਾਂ I think part and parcel of life, ਤੁਸੀਂ ਇੱਕ ਚੀਜ਼ ਛੱਡੋਗੇ, ਦੂਜੀ ਮਿਲੂਗੀ।
ਐਕਚੁਅਲ ਦੇ ਵਿੱਚ। All the very best, all the very best.
Thank you so much, so good to talk to you.
Thank you, thank you, thank you, thank you.
Thank you, thank you.